ਨੋ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਖਾਲਸਾ ਨਿਸ਼ਾਨ ਸਾਹਿਬ ਲਹਿਰਾਇਆ ਗਿਆ ਦੱਸਦੀ ਕਿ 9 ਅਪ੍ਰੈਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰ ਸਿੰਘ ਸਾਹਿਬਾਨ ਦੀ ਕਤਰਤਾ ਦੌਰਾਨ ਕੁਝ ਅਹਿਮ ਫੈਸਲੇ ਲਏ ਗਏ ਸੀ ਜਿਸ ਦੇ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਖਾਲਸਾ ਸਾਜਨਾ ਦਿਵਸ ਤੇ 325 ਸਾਲ ਪੂਰੇ ਹੋਣ ਤੇ ਸਾਰੇ ਸਿੱਖ ਆਪਣੇ ਆਪਣੇ ਘਰਾਂ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਲਗਾਉਣ ਤਾਂ ਜੋ ਸਿੱਖ ਹੋਣ ਦਾ ਮਾਣ ਜਿਹੜਾ ਕਿ ਉਹ ਪ੍ਰਗਟ ਕੀਤਾ ਜਾ ਸਕੇ ਤਾਂ ਤੇ ਸਿੱਖ ਕਹਿੰਦੀ ਹੈ ਦੀ ਰਿਹਾਈ ਮੌਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਤੇ ਲਈ ਅਰਦਾਸ ਕੀਤੀ ਜਾਵੇ ਮਾਨਯੋਗ ਸਿੰਘ ਸਾਹਿਬ ਦੇ ਸ੍ਰੀ ਜਹਦਰ ਸਿੰਘ ਕਾਲਤਖ ਸਾਹਿਬ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਅੱਜ ਤੀਜਾ ਸਿੰਘ ਸਮੁੰਦਰੀ ਹਾਲ ਵਿਖੇ ਪੁਜੀ ਹੋਣ ਕਰਿਓ ਗੁਰਮੰਤਰ ਤੇ ਗੁਰਮੰਤਰ ਦਾ ਜਾਪ ਕਰਨ ਉਪਰੰਤ ਖਾਲਸਾਈ ਨਿਸ਼ਾਨ ਤੀਜਾ ਸਿੰਘ ਸਮੁੰਦਰੀ ਸਾਹਿਬ ਹਾਲ ਤੇ ਚਲਾਇਆ ਆ ਕਿਉਂਕਿ ਸਿੰਘ ਸਾਹਿਬ ਦਾ ਆਦੇਸ਼ ਸੀ ਕਿ ਹਰ ਸਿੱਖ ਆਪ ਕੋ ਆਪਣੇ ਘਰਾਂ ਤੇ ਜਿਹੜਾ ਉਹ ਕੇਸਰੀ ਨਿਸ਼ਾਨ ਚਲਾਵੇ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਦਿਆਂ ਅੱਜ ਖਾਲਸੇ ਨਿਸ਼ਾਨ ਚ ਲਾਇਆ ਗਿਆ ਅੱਜ ਖਾਲਸੇ ਦਾ ਸਾਜਣਾ ਦਿਵਸ ਵੀ ਆ ਜਿਹੜਾ ਪੰਜਾਬ ਹਿੰਦੁਸਤਾਨ ਅਤੇ ਵਰਲਡ ਵਿੱਚ ਵੱਡੀ ਪੱਧਰ ਤੇ ਮਨਾਇਆ ਜਾਂਦਾ ਇਹ ਜਿਹਾ ਇਥੋਂ ਇੱਕ ਵਿਸ਼ੇਸ਼ ਜਥਾ ਜਿਹੜਾ ਉਹ ਪਾਕਿਸਤਾਨ ਵੀ ਗਿਆ ਇਹ ਖਾਲਸਾ ਸਾਤ ਹਿੰਦੂਸ ਬਣਾਉਣ ਲਈ ਮੈਂ ਸਮੁੱਚੇ ਹੀ ਖਾਲਸਾ ਪੰਥ ਨੂੰ ਮਾਝਾ ਪ੍ਰਧਾਨ ਸਰਦਾਰ ਚੰਦ ਸਿੰਘ ਧਾਮੀ ਜੀ ਵੱਲੋਂ ਸਾਡੀ ਸਮੁੱਚੀ ਟੀਮ ਵੱਲੋਂ ਵਧਾਈ ਦਿੰਦਾ ਕਿਉਂਕਿ ਅੱਜ ਦੇ ਦਿਨ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਨੰਦਗੁਰ ਸਾਹਿਬ ਦੇ ਕੇ ਸ਼ੀਰ ਗੁਰ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਸਾਜਿਆ ਸੀ ਅਤੇ ਨਵਾਂ ਦਿੱਤਾ ਜੀ ਰਵਾਜ਼ ਦਿੱਤਾ ਸੀ ਕਿ ਇਸ ਕੰਗਾ ਕੜਪਾਣ ਕਿਸ਼ਰਾ ਤੇ ਕੜਾ ਤਾਂ ਕਿ ਸਿੱਖ ਕਿਤੇ ਵੀ ਹੋਵੇ ਵਰਲਡ ਚ ਉਹ ਲੱਖਾਂ ਦੀ ਤਦਾਦ ਚ ਵੀ ਕਲਾ ਸਿੱਖ ਪਛਾਣਿਆ ਜਾ ਸਕਦਾ ਸੀ ਇਸ ਸਿੱਖ ਨੂੰ ਨਵੀਂ ਪਹਿਚਾਣ ਦੇ ਕੇ ਗੁਰੂ ਮਹਾਰਾਜ ਨੇ ਜਿਹੜਾ ਗਿੱਦੜਾਂ ਤੋਂ ਸ਼ੇਰ ਬਣਾਤਾ ਨਾਲ ਸਿੰਘ ਦੇ ਨਾਲ ਜਿਹੜਾ ਸਿੰਘ ਸੀਗਾ ਉਹਦੇ ਨਾਲ ਸਿੰਘ ਲਾਤਾ ਜਿਹੜਾ ਜਿਹੜੀ ਅਸੀਂ ਉਹਦੇ ਨਾਲ ਕੌਰ ਲਾਤਾ ਤੇ ਜਿਹੜਾ ਆਪਣਾ ਜੈਂਟਸੀ ਜਾਂ ਆਪਣੇ ਸਿੰਘ ਸੀਗੇ ਬੰਦੇ ਸੀਗੇ ਉਹਨਾਂ ਦੇ ਨਾਲ ਸਿੰਘ ਲਾਤਾ ਅੱਜ ਇੱਕ ਕੌਮ ਜਿਹੜਾ ਆਪਣਾ ਜਿਹੜਾ ਖਾਲਸਾ ਸਾਧਨ ਦੁਸਮਨਾ ਰਹੀ ਆ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਦੇਸ਼ਾ ਨਿਰਦੇਸ਼ ਸੀ ਉਹਦੇ ਪਾਲਣਾ ਕਰਦਿਆਂ ਖਾਲਸਾ ਹੀ ਨਿਸ਼ਾਨ ਵਿੱਚ ਲਾਏ ਗਏ ਨੇ ਤੇ ਲੋਕਾਂ ਦਾ ਕੋਈ ਪਛਾਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿੰਨਾ ਵੀ ਵੱਧ ਤੋਂ ਵੱਧ ਸੰਗਤਾਂ ਵਿੱਚ ਜਿਹੜੇ ਖਾਲਸਾ ਹੀ ਨਿਸ਼ਾਨ ਪਛਾਣ ਸਕਦੇ ਸੀ ਕਿਉਂਕਿ ਟੈਂਪੋ ਤੋਂ ਘੱਟ ਸੀ ਇੱਕੋ ਦਿਨ ਵਿੱਚ ਮਿਲਿਆ ਸੀਗਾ ਪਰ ਫਿਰ ਵੀ ਕੋਸ਼ਿਸ਼ ਕੀਤੀ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਵੀ ਕਾਲ ਤੱਕ ਸਦਾ ਆਦੇਸ਼ ਸੀ ਸੰਗਤੋਂ ਨੂੰ ਇਹਨ ਬੇਨ ਮੰਨ ਕੇ ਹੋਏ ਮੰਨਦੇ ਹੋਏ ਆਪ ਕੋ ਆਪਣੇ ਘਰਾਂ ਤੇ ਖਾਲਸਾ ਹੀ ਨਿਸ਼ਾਨ ਜੜੀ ਉਹ ਚਲਾਉਗੇ। ਉਸ ਦਾ ਸਮਾਗਮ ਕਿ ਕਿ ਵਿਕੇ ਗਏ ਜੀ ਸਰ ਅੱਜ ਜਿਤਨਾ ਕਿ ਖਾਲਸਾ ਸਾਜਣ ਦੇ ਸਬੰਧ ਵਿੱਚ ਜੋ ਮਾਜੋ ਸਿੰਘ ਸਾਹਿਬ ਵੱਲੋਂ ਦੇਸ਼ ਸੀਗਾ ਉਹ ਮੁੱਖ ਮੰਤਰੀ ਗੁਰਮントਰ ਦਾ ਜਾਬ ਕਰਕੇ ਅਤੇ ਖਾਲਸਾ ਪੰਥ ਦੀ ਜਿਹੜੀ